ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਾਂ ਆਮ ਤੌਰ ਤੇ ਇਹ ਦੇਖਿਆ ਕਿ ਕਈ ਪ੍ਰਚਾਰਕ ਜਿਨ੍ਹਾਂ ਨੂੰ ਇੰਨਾ ਗਿਆਨ ਨਹੀਂ ਹੁੰਦਾ, ਉਹ ਨਾਰੀਅਲ, ਅਗਰਬੱਤੀ ਤੇ ਜੋਤਾਂ ਦੀ ਨਿੰਦਿਆ ਕਰਦੇ ਹਨ ਤੇ ਸੰਗਤ ਨੂੰ ਇਹ ਕਹਿ ਕੇ ਗੁੰਮਰਾਹ ਕਰਦੇ ਹਨ ਕਿ ਨਾਰੀਅਲ, ਜੋਤਾਂ ਤੇ ਅਗਰਬੱਤੀ ਲਗਾਉਣ ਦਾ ਕੋਈ ਫਾਇਦਾ ਨਹੀਂ, ਇਹ ਸਾਰਾ ਬਾਹਮਣਵਾਦ ਹੈ। ਪਰ ਸਾਧ ਸੰਗਤ ਜੀ, ਆਪਾਂ ਉਹਨਾਂ ਮਗਰ ਲੱਗ ਕੇ ਇਹ ਸਭ ਕੁਝ ਬੰਦ ਕਰ ਦਿੰਦੇ ਹਾਂ ਤੇ ਜਿਹੜੀ ਆਪਣੇ ਤੇ ਕਿਰਪਾ ਹੋਣੀ ਹੁੰਦੀ ਹੈ ਉਹ ਨਹੀਂ ਹੁੰਦੀ। ਸੋ ਸਾਧ ਸੰਗਤ ਜੀ, ਆਪਾਂ ਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਨਾਰੀਅਲ ਕਿਉਂ ਰੱਖਿਆ ਜਾਂਦਾ ਹੈ, dhoop ਕਿਉਂ ਜਗਾਈ ਜਾਂਦੀ ਹੈ ਤੇ ਜੋਤ ਕਿਉਂ ਜਗਾਈ ਜਾਂਦੀ ਹੈ। ਸੋ ਇਸ ਲਈ ਦਾਸ ਆਪ ਜੀ ਨੂੰ ਅੱਜ ਨਾਰੀਅਲ, dhoop ਤੇ ਜੋਤ ਬਾਰੇ ਦੱਸੇਗਾ ਕਿ ਇਹ ਕਿਉਂ ਰੱਖੀਆਂ ਜਾਂਦੀਆਂ ਹਨ। ਅਧਿਆਤਮਕ ਮੰਡਲ ਵਿੱਚ ਨਾਰੀਅਲ ਨੂੰ ਸਿਰ ਦਾ ਪ੍ਰਤੀਕ ਮੰਨਿਆ ਗਿਆ ਹੈ। ਸਿਰ ਧਰੀ ਉਤਾਰੇ ਦਾ ਧਾਰਮਿਕ ਪ੍ਰਤੀਕ ਨਾਰੀਅਲ ਭੇਟ ਹੈ। ਸਿਰ ਤੋਂ ਵਾਰ ਕੇ ਜਿਸ ਨੂੰ ਵੀ ਨਾਰੀਅਲ ਭੇਟ ਕੀਤਾ, ਸਿਰ ਉਸੇ ਦਾ ਹੀ ਹੋ ਗਿਆ। ਜਗਤ ਗੁਰੂ ਸ੍ਰੀ guru nanak dev ji ਨੇ ਨਾਰੀਅਲ ਦੀ ਇਹ ਰੀਤ ਚਲਾਈ ਸੀ, ਜਿਵੇਂ ਉਹਨਾਂ ਨੇ ਸ਼ੁਰੂ ਕੀਤੀ ਸੀ ਉਸੇ ਤਰ੍ਹਾਂ ਦਸਾਂ ਪਾਤਸ਼ਾਹੀਆਂ ਨੇ ਸ਼ੁਰੂ ਕੀਤੀ। ਸ੍ਰੀ guru nanak dev ji ਨੇ ਇੱਕ ਲਲੇਰ ਕੱਪੜੇ ਵਿੱਚ ਲਪੇਟ ਕੇ ਪੰਜ ਪੈਸੇ ਸਾਰੀ ਵਿਭੂਤੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਭੇਟ ਕਰਕੇ ਉਹਨਾਂ ਦੀਆਂ ਪੰਜ ਪਰਕਰਮਾ ਕੀਤੀਆਂ ਤੇ ਬਾਬਾ ਬੁੱਢਾ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਦਾ ਤਿਲਕ ਦਿੱਤਾ। ਉਸੇ ਪ੍ਰਥਾ ਅਨੁਸਾਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਦਾ ਤਿਲਕ ਦਿੱਤਾ ਸੀ ਤਾਂ ਸ੍ਰੀ ਹਜੂਰ ਸਾਹਿਬ ਵਿੱਚ ਉਸੇ ਪ੍ਰਕਾਰ ਕੀਤਾ। ਉਸ ਯਾਦ ਨੂੰ ਤਾਜ਼ਾ ਕਰਨ ਲਈ ਦਰਸ਼ਨੀ ਭੇਟਾ ਤੇ ਲਲੇਰ ਗੁਰੂ ਸਾਹਿਬ ਦੇ ਸਨਮੁਖ ਭੇਟ ਕਰਕੇ ਸੰਗਤਾਂ ਨਮਸਕਾਰ ਕਰਦੀਆਂ ਹਨ। ਨਾਰੀਅਲ ਦੇ ਸਿਰ ਦਾ ਪ੍ਰਤੀਕ ਹੋਣ ਦਾ ਕਾਰਨ ਵੀ ਵਿਚਾਰਵਾਨਾਂ ਨੇ ਕੁਝ ਇਸ ਤਰ੍ਹਾਂ ਬਿਆਨ ਕੀਤਾ ਹੈ। ਇੱਕ ਵਾਰ ਰਿਸ਼ੀ ਦੁਰਵਾਸ਼ਾ ਨੂੰ ਬੰਦਗੀ ਕਰਦਿਆਂ ਪੁੱਤਰ ਦੀ ਅਭਿਲਾਖਾ ਬਣ ਗਈ। ਉਸਨੇ ਪਰਮਾਤਮਾ ਅੱਗੇ ਪੁੱਤਰ ਹੋਣ ਦੀ ਬੇਨਤੀ ਕੀਤੀ। ਪਰਮਾਤਮਾ ਨੇ ਆਖਿਆ ਕਿ ਤੇਰੇ ਕਰਮਾਂ ਵਿੱਚ ਤਾਂ ਸੌ ਜਨਮਾਂ ਤੱਕ ਕੋਈ ਲੜਕਾ ਨਹੀਂ ਹੈ। ਉਹ ਰਿਸ਼ੀ ਬਾਗੀ ਹੋ ਗਿਆ ਤੇ ਆਖਿਆ, ਕਰਮ ਕਿਹੜਾ ਕਿਸੇ ਹੋਰ ਨੇ ਬਣਾਉਣੇ ਹਨ, ਤੁਸੀਂ ਹੀ ਸਭ ਕੁਝ ਕਰਨਾ ਹੈ, ਉਹ ਹੁਣ ਤੁਸੀਂ ਕਰ ਦਿਓ। ਨਾ ਕਰਕੇ ਪਰਮਾਤਮਾ ਨੇ ਆਖਿਆ ਕਿ ਮੈਂ ਵੀ ਆਪਣੇ ਅਨੁਸ਼ਾਸਨ ਵਿੱਚੋਂ ਬਾਹਰ ਨਹੀਂ ਜਾਵਾਂਗਾ। ਰਿਸ਼ੀ ਤੜਿੰਗ ਹੋ ਗਿਆ ਤੇ ਕਹਿੰਦਾ, ਜਾਂ ਫਿਰ ਮੈਂ ਵੀ ਨਹੀਂ ਮੰਗਾਂਗਾ, ਤੇ ਸਮਾਧੀ ਲਾ ਲਈ।
ਉਧਰ ਪਰਮਾਤਮਾ ਰਿਸ਼ੀ ਦੇ ਤੜਿੰਗ ਪੁਣੇ ਤੋਂ ਖਿੱਝ ਗਿਆ ਤੇ ਆਖਣ ਲੱਗਾ, ਲੈ ਫਿਰ ਸਾਂਭ। ਹੋਇਆ ਕੀ ਸਾਧ ਸੰਗਤ ਜੀ, ਦਰਖਤਾਂ ਤੋਂ ਬੱਚੇ ਲਟਕਣ ਲੱਗ ਪਏ। ਰਿਸ਼ੀ ਘਬਰਾ ਗਿਆ, ਇਹ ਕੀ ਹੋ ਗਿਆ? ਕੁਦਰਤ ਦੇ ਨਿਯਮਾਂ ਦੀ ਉਲੰਘਣਾ ਹੋਣ ਲੱਗ ਪਈ, ਇਸ ਤਰ੍ਹਾਂ ਤਾਂ ਬੜਾ ਉਪਦਰ ਮਚੇਗਾ। ਫਿਰ ਉਹ ਰਿਸ਼ੀ ਸ਼ਰਨੀ ਆ ਗਿਆ। ਉਸਨੇ ਆ ਕੇ ਭੁੱਲ ਮੰਗੀ ਤੇ ਪਰਮਾਤਮਾ ਨੇ ਕਿਹਾ, ਕਲਯੁਗ ਵਿੱਚ ਇਹੀ ਤੇਰੇ ਪੁੱਤਰ ਹੋਏ ਹਨ, ਹਰ ਮਹਾਨ ਕੰਮ ਵਿੱਚ ਇਹਨਾਂ ਦੀ ਹਾਜ਼ਰੀ ਹੋਏਗੀ, ਇਹੀ ਤੇਰੇ ਨਾਮ ਨੂੰ ਪ੍ਰਗਟ ਕਰਨਗੇ। ਨਾਰੀਅਲ ਦੀ ਗਿਰੀ ਉੱਪਰ ਰੇਸ਼ਿਆਂ ਦੇ ਨਾਲ ਦੋ ਅੱਖਾਂ ਤੇ ਨੱਕ ਦਾ ਆਕਾਰ ਬਣਿਆ ਹੋਏਗਾ, ਇਹ ਧਿਆਨ ਨਾਲ ਵੇਖਣਾ। ਪਾਠ ਤੋਂ ਬਾਅਦ ਇਸ ਦੀ ਗਿਰੀ ਸੰਗਤ ਨੂੰ ਵਰਤਾ ਦੇਣਾ ਜਾਂ ਫਿਰ ਵਹਿੰਦੇ ਪਾਣੀ ਵਿੱਚ ਵਹਾ ਦੇਣਾ। ਇਹ ਕਾਰਜ ਪਾਠ ਦੀ ਮਰਿਆਦਾ ਅਨੁਸਾਰ ਕੀਤਾ ਜਾਏ। ਕੱਪੜਾ, ਜੌਂ, ਰੇਤਾ, ਇਹ ਸਭ ਕੁਝ ਪਾਣੀ ਵਿੱਚ ਹੀ ਵਹਾ ਦਿੱਤਾ ਜਾਏ। ਨਾਰੀਅਲ ਨੂੰ ਸ੍ਰੇਸ਼ਟ ਫਲ ਵੀ ਮੰਨਿਆ ਗਿਆ ਹੈ। ਇਸ ਨੂੰ ਕੁਦਰਤ ਨੇ ਕਵਚ ਦਿੱਤਾ ਹੈ। ਬਾਕੀ ਫਲ ਖੁੱਲੇ ਵਾਤਾਵਰਨ ਵਿੱਚ ਪ੍ਰਵਾਨ ਚੜ੍ਹਦੇ ਹਨ, ਪਰ ਇਸ ਤੇ ਕਿਸੇ ਕਿਸਮ ਦੀ ਵਾਧੂ ਧੁੱਪ, ਹਵਾ ਦਾ ਅਸਰ ਨਹੀਂ ਹੁੰਦਾ, ਅੰਦਰੋਂ ਅੰਦਰ ਹੀ ਪੂਰਾ ਹੁੰਦਾ ਹੈ। ਸੋ ਲਲੇਰ ਨੂੰ ਕੱਪੜੇ ਵਿੱਚ ਲਪੇਟ ਕੇ, ਕੱਪੜਾ ਚਿੱਟਾ, ਪੀਲਾ ਜਾਂ ਲਾਲ, ਚਾਹੇ ਕਿਹੋ ਜਿਹਾ ਵੀ ਹੋਵੇ, ਉੱਪਰੋਂ ਖੰਮਣੀ ਜਾਂ ਸੂਤੀ ਧਾਗੇ ਨਾਲ ਬੰਨ੍ਹ ਕੇ ਕੁੰਭ ਉੱਪਰ ਰੱਖਣ ਤੋਂ ਪਹਿਲਾਂ ਘਰ ਵਾਲੇ ਹੀ ਸਤਿਗੁਰਾਂ ਨੂੰ ਭੇਟ ਕਰਨ, ਫਿਰ ਗ੍ਰੰਥੀ ਸਿੰਘ ਕੁੰਭ ਉੱਪਰ ਰੱਖ ਦੇਵੇ। ਜਦੋਂ ਗੁਰੂ ਸਾਹਿਬ ਆਪਣੇ ਆਸਣ ਤੇ ਸੁਸ਼ੋਭਿਤ ਹੋ ਜਾਣ ਤਾਂ ਘਰ ਦੇ ਮੈਂਬਰਾਂ ਨੂੰ ਇਹ ਹਲਫ ਲੈਣਾ ਚਾਹੀਦਾ ਹੈ ਕਿ ਹੇ ਪਾਤਸ਼ਾਹ ਜੀ, ਅੱਜ ਤੋਂ ਤੁਸੀਂ ਸਾਡੇ ਗੁਰੂ ਹੋ ਤੇ ਇਹ ਸਾਡਾ ਸੀਸ ਯਾਨੀ ਕਿ ਨਾਰੀਅਲ ਆਪ ਜੀ ਦੀ ਹੀ ਭੇਟਾ ਹੈ, ਅੱਗੇ ਤੋਂ ਕਿਸੇ ਹੋਰ ਦਰ ਤੇ ਨਹੀਂ ਝੁਕੇਗਾ, ਇਸ ਲਈ ਆਪਣੇ ਚਰਨਾਂ ਵਿੱਚ ਹੀ ਰੱਖਣਾ। ਸੋ ਸਾਧ ਸੰਗਤ ਜੀ, ਇਸ ਕਰਕੇ ਕੋਈ ਵੀ ਸ਼ੁਭ ਕਰਮ ਕਰਨ ਤੋਂ ਪਹਿਲਾਂ ਨਾਰੀਅਲ ਦੀ ਭੇਟਾ ਦਿੱਤੀ ਜਾਂਦੀ ਹੈ। ਸਾਧ ਸੰਗਤ ਜੀ, ਜਦੋਂ ਆਪਾਂ ਹਜ਼ੂਰ ਸਾਹਿਬ ਜਾਂਦੇ ਹਾਂ ਤਾਂ ਕੋਈ ਵੀ ਅਰਦਾਸ ਬੇਨਤੀ ਜਦੋਂ ਕਰਨੀ ਹੁੰਦੀ ਹੈ ਤਾਂ ਗ੍ਰੰਥੀ ਸਿੰਘ ਪਹਿਲਾਂ ਨਾਰੀਅਲ ਲਿਆਉਣ ਨੂੰ ਕਹਿੰਦਾ ਹੈ। ਨਾਰੀਅਲ ਭੇਟ ਕਰਨ ਤੋਂ ਬਿਨਾਂ ਕੋਈ ਵੀ ਕੰਮ ਪੂਰਾ ਨਹੀਂ ਹੁੰਦਾ। ਇਸੇ ਪ੍ਰਕਾਰ ਜੋਤ ਹੈ। ਜੋਤ ਨੂੰ ਆਤਮਾ ਦਾ ਪ੍ਰਤੀਕ ਮੰਨਿਆ ਗਿਆ ਹੈ। ਕਈ ਵਾਰੀ ਗੁਰਬਾਣੀ ਵਿੱਚ ਪਰਮਾਤਮਾ ਦੇ ਨਾਮ ਨੂੰ ਜੋਤ ਕਿਹਾ ਗਿਆ ਹੈ। ਜਾਗਤ ਜੋਤ ਜਪੈ ਨਿਸਬਾਸੁਰ, ਜੋਤੀ ਜੋਤ ਰਲੀ, ਜੋਤ ਲਾਏ ਜਗਦੀਸ਼ ਜਗਾਇਆ। ਇਸ ਤਰ੍ਹਾਂ ਸ਼ਬਦਾਂ ਵਿੱਚ ਜੋਤ ਨਾਮ ਨੂੰ ਵੀ ਕਿਹਾ ਹੈ ਤੇ ਨਾਮੀ ਨੂੰ ਵੀ ਕਿਹਾ ਹੈ। ਨਿਰੰਕਾਰ ਲਈ ਸਤਿਗੁਰਾਂ ਤੇ ਆਤਮਾ ਲਈ ਵੀ ਇਹ ਜੋਤ ਸ਼ਬਦ ਵਰਤਿਆ ਗਿਆ ਹੈ। ਪਰ ਇਸ ਵਕਤ ਅਸੀਂ ਜੋਤ ਤੋਂ ਭਾਵ ਦੀਵੇ ਤੋਂ ਜਾਂ ਪ੍ਰਕਾਸ਼ ਕਰਨ ਵਾਲੀ ਸ਼ੈ ਤੋਂ ਲਵਾਂਗੇ। ਸਾਫ਼ ਮੁਲਾਇਮ ਰੂੰ ਲੈ ਕੇ ਹਥੇਲੀ ਦੇ ਜ਼ੋਰ ਨਾਲ ਦਬਾ ਕੇ ਵੱਟ ਦਿੱਤਾ ਜਾਂਦਾ ਹੈ। ਛੋਟੇ-ਛੋਟੇ ਫੰਬੇ ਲਗਾ ਕੇ ਤਕਰੀਬਨ ਅੱਠ ਨੌਂ ਇੰਚ ਲੰਬੀ ਕਰ ਲਿਆ ਜਾਂਦਾ ਹੈ। ਬਹੁਤ ਜ਼ਿਆਦਾ ਵੱਟ ਤੇ ਰਗੜ ਦਬਾਅ ਪੈਣ ਨਾਲ ਇਹ ਸਖਤ ਤੇ ਬਰੀਕ ਹੋ ਜਾਂਦੀ ਹੈ। ਇਸ ਦੀ ਕਸੌਟੀ ਇਹ ਹੈ ਕਿ ਇੱਕ ਸਿਰੇ ਤੋਂ ਪਕੜ ਕੇ ਉੱਪਰ ਉਠਾਓ ਤਾਂ ਇਹ ਸਰੀਏ ਦੀ ਤਰ੍ਹਾਂ ਸਿੱਧੀ ਉੱਪਰ ਉੱਠੀ ਚਲੀ ਜਾਏਗੀ, ਜਿਸ ਕਰਕੇ ਇਹ ਤਿੰਨਾਂ ਦਿਨਾਂ ਵਿੱਚ ਵੀ ਇੱਕ ਇੰਚ ਤੋਂ ਵੱਧ ਨਹੀਂ ਜਲੇਗੀ। ਜੇ ਕੱਚੀ ਹੋਏਗੀ ਤਾਂ ਜਲਦੀ ਕੱਟਣੀ ਪੈਂਦੀ ਹੈ ਤੇ ਇਸ ਦੇ ਵਧਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਇਸ ਨੂੰ ਦੀਵੇ ਜਾਂ ਨਟ ਨਾਲ ਇੱਕ ਸਿਰੇ ਤੋਂ ਬੰਨ੍ਹ ਕੇ ਗਲਾਸ ਜਾਂ ਬਾਟੇ ਵਿੱਚ ਦੂਜਾ ਸਿਰਾ ਉੱਪਰ ਵੱਲ ਕਰ ਦਿੱਤਾ ਜਾਂਦਾ ਹੈ। ਗਰਮ ਕਰਕੇ ਦੇਸੀ ਘਿਓ ਕਿਨਾਰਿਆਂ ਤੱਕ ਪਾ ਦਿੱਤਾ ਜਾਂਦਾ ਹੈ। ਜੋਤ ਜਗਣ ਤੇ ਜਦੋਂ ਘਿਓ ਘਟਦਾ ਹੈ ਤਾਂ ਹੋਰ ਪਾਇਆ ਜਾਂਦਾ ਹੈ। ਇਸ ਤਰ੍ਹਾਂ ਦੀ ਕਾਰਵਾਈ ਨੂੰ ਜੋਤ ਜਗਾਉਣਾ ਕਿਹਾ ਜਾਂਦਾ ਹੈ। ਇਸ ਦੀ ਸ਼ੁਰੂਆਤ ਵੀ ਰੌਸ਼ਨੀ ਲਈ ਹੀ ਹੋਈ ਸੀ। ਇਸ ਤਰ੍ਹਾਂ ਦੀ ਰੌਸ਼ਨੀ ਬਿਨਾਂ ਦੁਰਗੰਧ, ਧੂਏ ਤੋਂ ਜ਼ਿਆਦਾ ਖੇਚਲ ਤੋਂ ਤੇ ਚਿਰ ਸਥਾਈ ਪ੍ਰਾਪਤ ਹੁੰਦੀ ਹੈ। ਹੋਰ ਤੇਲ ਦੇ ਦੀਵੇ ਦੁਰਗੰਧ, ਧੂਆਂ ਤੇ ਭੜਕੀਲੀ ਰੌਸ਼ਨੀ ਪੈਦਾ ਕਰਦੇ ਹਨ। ਉਸ ਤੋਂ ਵੀ ਬਚਾਓ ਲਈ ਸਤਿਗੁਰਾਂ ਨੇ ਇਹ ਤਕਨੀਕ ਇਜਾਦ ਕੀਤੀ ਹੈ, ਜਿਸ ਨਾਲ ਮਾਹੌਲ ਵੀ ਸੁਗੰਧਿਤ ਰਹਿੰਦਾ ਹੈ। ਆਪਣੇ ਪਿਆਰੇ ਦੇ ਆਉਣ ਤੇ ਜਿਸ ਤਰ੍ਹਾਂ ਸਤਵੰਤੀ ਪਤਵੰਤੀ ਸੁਹਾਗਣਾ ਕਹਿੰਦੀਆਂ ਹਨ, ਦੇਵਾਂ ਚੂਰੀਆਂ ਘਿਓ ਦੇ ਬਾਲ ਦੀਵੇ, ਪਿਆਰਾ ਛੋਂ ਜਾਂ ਸੁਣਾ ਆਮਦਾਈ। ਕਿਸੇ ਦੇ ਆਉਣ ਦੀ ਅਥਾਹ ਖੁਸ਼ੀ ਵਿੱਚ, ਸਤਕਾਰ ਵਿੱਚ ਕੁਰਬਾਨ ਹੋ ਜਾਣ ਦੀ ਸੀਮਾ ਤੱਕ ਪਹੁੰਚਣ ਤੇ ਘਿਓ ਦੇ ਦੀਵੇ ਬਲਦੇ ਹਨ। ਐਵੇਂ ਹੀ ਸਤਿਗੁਰਾਂ ਦੇ ਗ੍ਰਹਿ ਚਰਨ ਪਾਉਣ ਤੇ, ਅਗੰਮੀ ਬਾਣੀ ਸੁਣਾਉਣ ਤੇ ਚਾਵਾਂ ਨਾਲ ਗਾਉਂਦੇ ਹਨ, ਤੁਧ ਆਵਤ ਮੇਰਾ ਮਨ ਤਨ ਹਰਿਆ। ਜੇ ਘਿਓ ਦੇ ਦੀਪ ਜਾਂ ਜੋਤਾਂ ਜਗਾਉਂਦੇ ਹਨ, ਸਤਪੁਰਸ਼ਾਂ ਦੇ ਬਚਨਾਂ ਅਨੁਸਾਰ ਹਰ ਦੇਵਤੇ ਦੀ ਵੱਖਰੀ ਵੱਖਰੀ ਪਸੰਦ ਹੈ। ਕੋਈ ਚਮੇਲੀ ਤੇ ਰੀਝਦਾ ਹੈ, ਕੋਈ ਗੁਲਾਬ ਤੇ ਰੀਝਦਾ ਹੈ, ਕੋਈ ਕਿਸੇ ਫੁੱਲ ਤੇ ਤੇ ਕੋਈ ਕਿਸੇ ਪੰਛੀ ਆਦਿ ਤੇ ਰੀਝਦਾ ਹੈ। ਇਸੇ ਤਰ੍ਹਾਂ ਘਿਓ ਦੀ ਮਹਿਕ ਉੱਪਰ ਦੇਵਤੇ ਰੀਝਦੇ ਹਨ ਤੇ ਬਹੁਤ ਸਾਰੀਆਂ ਗੈਬੀ ਰੂਹਾਂ ਬਾਣੀ ਸੁਣਨ ਵਾਸਤੇ ਆਉਂਦੀਆਂ ਹਨ। ਅਜਿਹੇ ਵਿਚਾਰ ਲੈ ਕੇ ਸ਼੍ਰੀ ਹਜੂਰ ਬਾਬਾ ਨੰਦ ਸਿੰਘ ਜੀ ਗੁਰੂ ਸਾਹਿਬ ਦੇ ਸਨਮੁਖ ਬਾਰਾਂ ਤੇਰਾਂ ਫੁੱਟ ਚੌੜੀ ਤੇ ਤੀਹ ਪੈਂਤੀ ਫੁੱਟ ਲੰਬੀ ਵਿਛਾਈ ਕਰਵਾ ਕੇ ਦਿੰਦੇ ਸਨ ਤੇ ਕਿਸੇ ਨੂੰ ਬੈਠਣ ਦੀ ਇਜਾਜ਼ਤ ਨਹੀਂ ਸੀ ਹੁੰਦੀ। ਜਦੋਂ ਸੇਵਾਦਾਰਾਂ ਨੇ ਪੁੱਛਿਆ ਤਾਂ ਜਵਾਬ ਮਿਲਿਆ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਦਰਗਾਹੀ ਰੂਹਾਂ ਨਾਮ ਜਪਣ, ਸੁਣਨ ਤੇ ਗਾਉਣ ਵਾਸਤੇ ਆਉਂਦੀਆਂ ਹਨ। ਇਸ ਲਈ ਇਹ ਉਹਨਾਂ ਲਈ ਹੀ ਹੈ ਜੋ ਗੁਰੂ ਬਾਬੇ ਦਾ ਜੈਕਾਰ ਕਰਨ ਵਾਸਤੇ ਆਉਂਦੇ ਹਨ। ਕਰਤੇ ਕੀ ਮਿੱਤ ਕਰਤਾ ਜਾਣੈ। ਸੰਸਾਰੀ ਭਾਵ ਤਾਂ ਰੌਸ਼ਨੀ ਲਈ ਹੀ ਲਿਆ ਜਾ ਸਕਦਾ ਹੈ। ਅੱਜ ਰੌਸ਼ਨੀ ਦੇ ਹੋਰ ਅਨੇਕਾਂ ਸਾਧਨ ਆ ਗਏ ਹਨ, ਐਮਰਜੈਂਸੀ ਲਾਈਟ ਵੀ ਆ ਗਈ ਹੈ, ਪਰ ਫਿਰ ਵੀ ਆਦਿ ਕਾਲ ਦੀਆਂ ਰਵਾਇਤਾਂ ਨੂੰ ਮਨਾਹੀ ਨਹੀਂ ਕੀਤੀ ਜਾ ਸਕਦੀ।
ਜੇ ਕਿਸੇ ਸਮੇਂ ਕਿਸੇ ਵੀ ਕਾਰਨ ਅਚਾਨਕ ਹਨੇਰਾ ਹੋ ਜਾਏ ਤਾਂ ਪਾਠੀ ਸਿੰਘ ਜਿਸ ਤੁਕ ਦਾ ਪਾਠ ਕਰ ਰਹੇ ਹੋਣ, ਉਸੇ ਤੁਕ ਨੂੰ ਹੀ ਵਾਰ-ਵਾਰ ਦੁਹਰਾਉਣਾ ਕਰਨ। ਦੂਸਰੇ ਸ਼ਬਦ ਸਤਨਾਮ ਵਾਹਿਗੁਰੂ ਜਾਂ ਵਾਹਿਗੁਰੂ ਵਾਹਿਗੁਰੂ ਆਦਿ ਜਪਣ ਤੋਂ ਸੰਕੋਚ ਕਰਨ। ਐਸਾ ਵਿਚਾਰ ਸਤਪੁਰਸ਼ਾਂ ਦਾ ਹੈ। ਜੋਤ ਸ੍ਰੀ ਹਰਿਮੰਦਰ ਸਾਹਿਬ ਵਿੱਚ ਨਿਰੰਤਰ ਜਲ ਰਹੀ ਹੈ, ਜਿਹੜੀ ਕਿ ਗੁਰੂ ਸਾਹਿਬ ਦੇ ਸਨਮੁਖ ਉੱਚੀ ਕਰਕੇ ਨਿਰੰਤਰ ਚੱਲਦੀ ਹੈ। ਦਿੱਲੀ ਸੀਸਗੰਜ ਗੁਰਦੁਆਰੇ ਦੇ ਥੜਾ ਸਾਹਿਬ ਦੇ ਹੇਠਾਂ ਇਹ ਜੋਤ ਨਿਰੰਤਰ ਚੱਲਦੀ ਰਹਿੰਦੀ ਹੈ। ਮੰਜੀ ਸਾਹਿਬ ਵੀ ਥੜਾ ਸਾਹਿਬ ਦੇ ਹੇਠਾਂ ਹੀ ਚੱਲਦੀ ਹੈ। ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਹਨ ਸਾਧ ਸੰਗਤ ਜੀ, ਉੱਥੇ ਜੋਤ ਹਮੇਸ਼ਾ ਜਲਦੀ ਰਹਿੰਦੀ ਹੈ। ਦੀਵਾ ਜਗਣਾ ਤੋਂ ਭਾਵ ਇਹ ਹੈ ਕਿ ਘਰ ਵਸਦਾ ਹੋਣਾ। ਇਹ ਪੰਜਾਬੀ ਦਾ ਅਖਾਣ ਹੈ। ਸੰਸਾਰ ਵਿੱਚ ਜੋਤ ਜਗਣਾ ਘਰ ਵਿੱਚ ਵੇਲ ਵਧਣੀ ਦੇ ਬਰਾਬਰ ਹੈ। ਪੀੜ੍ਹੀ ਚੱਲਣੀ, ਸੰਸਾਰ ਵਿੱਚ ਜੋਤ ਜਗਣੀ, ਆਤਮਾ ਦਾ ਚੇਤਨਾ ਨੂੰ ਦਿਸ ਜਾਣਾ, ਪਰਮਾਤਮਾ ਨੂੰ ਤੱਕ ਲੈਣਾ, ਜੋਤ ਲਾਏ ਜਗਦੀਸ਼ ਜਗਾਇਆ, ਆਤਮਾ ਦਾ ਪਰਮਾਤਮਾ ਦੀ ਸ਼ਰਨ ਵਿੱਚ ਪਹੁੰਚ ਜਾਣਾ ਤੇ ਰੱਬੀ ਕਿਰਪਾ ਦਾ ਆਗਮਨ ਵੀ ਇਸ ਸੰਬੰਧ ਵਿੱਚ ਸਮਝ ਲਿਆ ਜਾਣਾ ਚਾਹੀਦਾ ਹੈ। ਸੋ ਇਸੇ ਪ੍ਰਕਾਰ dhoop ਹੈ। ਵਾਤਾਵਰਨ ਦੀ ਸੁਗੰਧੀ ਕਰਕੇ ਪਹਿਲਾਂ ਪਹਿਲਾਂ dhoop ਤਿਆਰ ਕੀਤੀ ਜਾਂਦੀ ਸੀ। ਕੁਝ ਸੁਗੰਧੀ ਵਾਲੀਆਂ ਜੜੀਆਂ ਬੂਟੀਆਂ ਵਿਸ਼ੇਸ਼ ਅਨੁਪਾਤ ਵਿੱਚ ਲੈ ਲਈਆਂ ਜਾਂਦੀਆਂ ਸਨ ਤੇ ਤਪਦੇ ਕੋਲਿਆਂ ਉੱਪਰ ਥੋੜ੍ਹੀ ਥੋੜ੍ਹੀ ਮਿਕਦਾਰ ਵਿੱਚ ਧੁਖਾਈ ਜਾਂਦੀ ਸੀ। ਪਰ ਸਮੇਂ ਦੇ ਬਦਲਾਵ ਨਾਲ dhoop ਤੋਂ ਅਗਰਬੱਤੀ ਹੋਂਦ ਵਿੱਚ ਆ ਗਈ। ਵਿਸ਼ੇਸ਼ ਪ੍ਰਕਾਰ ਦੇ ਸੈਂਟ, ਅਤਰ ਆਦਿ ਅੱਜ ਕੱਲ੍ਹ ਉਸੇ ਪ੍ਰਕਾਰ ਦੀ ਸਮੱਗਰੀ ਨੂੰ ਤਰਲ ਕਰਕੇ ਤੀਲਾਂ ਉੱਪਰ ਲਗਾਇਆ ਜਾ ਰਿਹਾ ਹੈ। ਬਸ ਇਹ ਹੀ ਅਗਰਬੱਤੀ ਕਹਾਉਂਦੀ ਹੈ। ਪਾਠੀ ਸਿੰਘ ਗੁਰੂ ਸਾਹਿਬ ਦੀ ਤਾਬਿਆ ਵਿੱਚ ਜਾਣ ਤੋਂ ਪਹਿਲਾਂ ਸੈਂਟ, ਅਤਰ ਵਗੈਰਾ ਦੀ ਵਰਤੋਂ ਕਰਦੇ ਹਨ। ਅਜਿਹਾ ਉਹ ਸਤਪੁਰਸ਼ਾਂ ਦੇ ਕਹਿਣ ਤੇ ਹੀ ਕਰਦੇ ਹਨ। dhoop ਦਾ ਅਰਥ ਕੇਵਲ ਵਾਤਾਵਰਨ ਨੂੰ ਸੁਗੰਧਿਤ ਤੇ ਆਨੰਦਿਤ ਕਰਨ ਲਈ ਹੀ ਹੁੰਦਾ ਹੈ। ਪਿਆਰੀ ਸਾਧ ਸੰਗਤ ਜੀ, ਇਸੇ ਲਈ ਹੀ ਪਾਠ ਦੌਰਾਨ jal ਵੀ ਰੱਖਿਆ ਜਾਂਦਾ ਹੈ। ਪੁਰਾਤਨ ਸਮਿਆਂ ਵਿੱਚ ਪਰਮੇਸ਼ਰ ਦੀ ਆਰਾਧਨਾ ਨਦੀਆਂ, ਦਰਿਆਵਾਂ ਦੇ ਕੰਢਿਆਂ ਉੱਪਰ ਅਦਭੁਤ ਕੁਦਰਤੀ ਨਜ਼ਾਰਿਆਂ ਨਾਲ ਓਤ-ਪੋਤ ਥਾਵਾਂ ਉੱਪਰ ਕੀਤੀ ਜਾਂਦੀ ਸੀ। ਪਹਿਲਾਂ ਪਾਣੀ ਜੀਓ ਹੈ, ਇਹਨਾਂ ਤੋਂ ਬਿਨਾਂ ਹੋਰ ਪਾਣੀ ਦਾ ਸਾਧਨ ਨਹੀਂ ਸੀ। ਸਾਧ ਸੰਗਤ ਜੀ, ਇਸੇ ਲਈ ਜਿੰਨੇ ਵੀ ਇਤਿਹਾਸਿਕ ਸਥਾਨ ਗੁਰੂ ਸਾਹਿਬਾਂ ਨੇ ਬਣਾਏ ਹਨ, ਉਹ ਨਦੀਆਂ ਦੇ ਕੰਢੇ ਉੱਪਰ ਹਨ। ਇਹ ਤੁਸੀਂ ਆਪ ਦੇਖ ਲੈਣਾ। ਜਿੱਥੇ ਨਦੀਆਂ ਨਹੀਂ ਸਨ, ਉੱਥੇ ਗੁਰੂ ਸਾਹਿਬ ਨੇ ਖੂਹ ਲਗਵਾਏ ਜਾਂ ਬਾਉਲੀ ਸਾਹਿਬ ਬਣਵਾਈਆਂ ਜਾਂ ਫਿਰ ਸਰੋਵਰ ਬਣਵਾਏ। ਇਸ ਲਈ jal ਦਾ ਹੋਣਾ ਬਹੁਤ ਜ਼ਰੂਰੀ ਹੈ।
ਇਹਨਾਂ ਤੋਂ ਬਿਨਾਂ ਹੋਰ ਪਾਣੀ ਦਾ ਸਾਧਨ ਨਹੀਂ ਹੈ। ਹਰ ਜੀਵਤ ਸ਼ੈ ਲਈ ਹਵਾ ਤੋਂ ਬਾਅਦ ਪਾਣੀ ਦੀ ਹੀ ਜ਼ਰੂਰਤ ਬਣਦੀ ਹੈ। ਦਰਿਆਵਾਂ, ਨਦੀਆਂ ਦੇ ਕੰਢਿਆਂ ਉੱਪਰ ਕੁਦਰਤੀ ਬਨਸਪਤੀ ਫਲ, ਹਰਿਆਵਲ, ਸੁਗੰਧੀ, ਚਹਿ ਚਹਾਉਂਦੇ ਪੰਛੀ ਤੇ ਹਸੀਨ ਦ੍ਰਿਸ਼ ਵੀ ਪੇਸ਼ ਕਰਦੀ ਸੀ, ਜਿਨ੍ਹਾਂ ਤੋਂ ਬਲਿਹਾਰੀ ਕੁਦਰਤ ਵਸਿਆ ਕਹਿ ਹੋ ਜਾਂਦਾ ਸੀ। ਆਤਮਾ ਖਿੜ ਉੱਠਦੀ ਸੀ, ਮਨ ਉਸ ਕਾਦਰ ਦੀ ਬੰਦਗੀ ਕਰਨ ਲਈ ਬਹਿਬਲ ਹੋ ਉੱਠਦਾ ਸੀ। ਖਾਣ ਪੀਣ ਦੀਆਂ ਵਸਤਾਂ ਪਾਣੀ ਤੋਂ ਮੌਲ ਦੀ ਬਨਸਪਤੀ ਤੋਂ ਪ੍ਰਾਪਤ ਹੋ ਜਾਂਦੀਆਂ ਸਨ। ਫਿਰ ਜਿਉਂ-ਜਿਉਂ ਪਾਣੀ ਦੇ ਸੋਮੇ ਵਧੀਕ ਹੋਏ, ਚਸ਼ਮੇ, ਕੂਲਾਂ, ਝੀਲਾਂ ਉੱਪਰ ਹੀ ਸੰਤਾਂ ਫਕੀਰਾਂ ਨੇ ਜਾਪ ਆਰੰਭ ਕਰ ਦਿੱਤੇ ਤੇ ਜਦੋਂ ਦਸ਼ਮੇਸ਼ ਪਿਤਾ ਨੇ ਮਿਹਰ ਕੀਤੀ ਤਾਂ ਜਲ ਲੈ ਕੇ ਖੰਡੇ ਦੀ ਛੋਹ ਨਾਲ ਬਾਣੀ ਅਲਾਈ ਨਾਮ ਜਪਿਆ, ਤਾਂ ਫਿਰ ਪਾਣੀ ਜਲ ਅੰਮ੍ਰਿਤ ਬਣਿਆ। ਸੰਸਾਰ ਦੀ ਅੱਖ ਖੁੱਲੀ ਕਿ ਅੰਮ੍ਰਿਤ ਕੁਝ ਹੋਰ ਨਹੀਂ ਹੈ, ਅੰਮ੍ਰਿਤ ਤਾਂ ਪਰਮੇਸ਼ਰ ਦਾ ਨਾਮ ਹੈ। ਅੰਮ੍ਰਿਤ ਹਰ ਹਰ ਨਾਮ ਹੈ, ਮੇਰੀ ਜਿੰਦੜੀ ਹੈ। ਇਸੇ ਕਰਕੇ ਕਹਿੰਦੇ ਹਨ ਕਿ ਜਦੋਂ ਨਿਤਨੇਮ ਜਾਂ ਸਿਮਰਨ ਕਰਨ ਵਾਸਤੇ ਬੈਠੋ ਤਾਂ ਜਲ ਦੀ ਗੜਵੀ ਭਰ ਕੇ ਸਾਹਮਣੇ ਰੱਖਣਾ ਤੇ ਉੱਠ ਕੇ ਛਕ ਲੈਣਾ। ਇਸ ਤਰ੍ਹਾਂ ਲੜੀ ਜੁੜੀ ਰਹਿੰਦੀ ਹੈ। ਪਿਆਰੀ ਸਾਧ ਸੰਗਤ ਜੀ, ਹਰਮੰਦਰ ਸਾਹਿਬ ਦਾ ਜਿਹੜਾ ਸਰੋਵਰ ਹੈ ਉਹ ਇਸੇ ਲਈ ਹੀ ਪਵਿੱਤਰ ਹੈ ਕਿ ਉੱਥੇ ਚੌਵੀ ਘੰਟੇ ਗੁਰਬਾਣੀ ਦਾ ਜਾਪ ਹੁੰਦਾ ਹੈ, ਇਸ ਲਈ ਉਹ ਅੰਮ੍ਰਿਤ ਬਣ ਚੁੱਕਾ ਹੈ। ਲੱਖਾਂ ਹੀ ਸੰਗਤਾਂ ਉੱਥੋਂ ਜਲ ਭਰ ਕੇ ਆਪਣੇ ਘਰਾਂ ਨੂੰ ਲਿਜਾਂਦੀਆਂ ਹਨ ਤੇ ਆਪਣੀਆਂ ਬਿਮਾਰੀਆਂ ਨੂੰ ਠੀਕ ਕਰਦੀਆਂ ਹਨ। ਇਸ ਲਈ ਜਦੋਂ ਘਰ ਵਿੱਚ ਪਾਠ ਸ਼ੁਰੂ ਕਰੀਦਾ ਹੈ ਤਾਂ kumbh ਰੱਖਣ ਵੇਲੇ ਨਵਾਂ ਘੜਾ ਲਿਆ ਕੇ ਧੋ ਕੇ ਸੁੱਚੇ ਰੇਤੇ ਨਾਲ ਮਾਂਜ ਕੇ ਸਾਫ਼ ਪਾਣੀ ਭਰ ਕੇ ਰੱਖਣਾ ਚਾਹੀਦਾ ਹੈ ਤੇ ਫਰਸ਼ ਉੱਪਰ ਰੇਤਾ ਪਾ ਕੇ ਉੱਪਰ kumbh ਰੱਖੇ ਤੇ ਕਪੜਾ ਲਪੇਟ ਦੇਣਾ ਚਾਹੀਦਾ ਹੈ। ਜੂਠੇ ਹੱਥ ਨਹੀਂ ਲਾਉਣੇ ਚਾਹੀਦੇ ਤੇ ਇਸ ਦੇ ਉੱਪਰ ਨਾਰੀਅਲ ਕੱਪੜੇ ਵਿੱਚ ਲਪੇਟ ਕੇ ਰੱਖ ਦੇਣਾ ਚਾਹੀਦਾ ਹੈ। ਪਾਣੀ ਪਿਤਾ ਹੈ ਜਗਤ ਕਾ, ਪਵਨ ਗੁਰੂ ਪਾਣੀ ਪਿਤਾ। ਸੋ ਸਾਧ ਸੰਗਤ ਜੀ, ਜਿਹੜੇ ਸ਼ਰਧਾਵਾਨ ਸਿੱਖ ਹਨ ਉਹਨਾਂ ਨੂੰ ਇਸ ਵੀਡੀਓ ਤੋਂ ਬਹੁਤ ਫਾਇਦਾ ਹੋਏਗਾ, ਪਰ ਜਿਹੜੇ ਨਿਸ਼ਰਧਕ ਹਨ ਉਹਨਾਂ ਦਾ ਆਪਾਂ ਕੀ ਕਹਿ ਸਕਦੇ ਹਾਂ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।